ਬਿਸ਼ਨ ਸਿਆਂ ਘਰੇ ਆ?
ਹਾਂਜੀ, ਆਜੋ, ਲੰਘ ਆਓ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਭੈਣ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੈਠੋ ਬਾਬਾ ਜੀ। ਪਾਣੀ ਪੀਓਗੇ ਬਾਬਾ ਜੀ?
ਨਹੀਂ ਭੈਣ ਜੀ, ਜਲ ਆਪਾਂ ਛਕ ਕੇ ਆਏ ਆ। ਬਿਸ਼ਨ ਸਿੰਘ ਕਿੱਥੇ ਗਿਆ ਵਾ? ਦੇਖਦਾ ਨਹੀਂ ਆ।
ਬਾਬਾ ਜੀ ਬਾਹਰ ਗਏ ਉਹ।
ਚਲੋ ਠੀਕ ਆ ਭੈਣ ਜੀ, ਆਪਾਂ ਤੁਹਾਡੇ ਨਾਲ ਕੰਮ ਆਏ ਆ ਕਿ ਜਿਹੜਾ ਆਪਾਂ ਸਾਲਾਨਾ ਗੁਰਦੁਆਰੇ ਸਮਾਗਮ ਕਰਾਉਂਦੇ ਆ, ਉਹਦੇ ਵਿੱਚ ਭੈਣਾਂ ਨੇ ਪ੍ਰਸ਼ਾਦੇ ਬਣਾਉਣ ਦੀ ਸੇਵਾ ਹੋਰ ਵੀ ਭੈਣਾਂ ਨੂੰ ਕਹੀਆ ਆਪਾਂ, ਤੇ ਤੁਹਾਨੂੰ ਵੀ ਬੇਨਤੀ ਕਰਦੇ ਆ ਵੀ ਤੁਸੀਂ ਗੁਰਦੁਆਰਾ ਸਾਹਿਬ ਸੇਵਾ ਕਰਨ ਜ਼ਰੂਰ ਆਇਓ। ਉੱਥੇ ਲੋਹ ਵਾਸਤੇ ਬੀਬੀਆਂ ਜਿਹੜੀਆਂ ਪ੍ਰਸ਼ਾਦੇ ਪਕਾਉਣ ਵਾਸਤੇ ਚਾਹੀਦੀਆਂ, ਤੇ ਤੁਸੀਂ ਵੀ ਆਪਣੀ ਸੇਵਾ ਕਰਨੀ ਉੱਥੇ ਆ ਕੇ।
ਕਿੱਥੇ ਬਾਬਾ ਜੀ, ਸਾਰਾ ਦਿਨ ਟਾਈਮ ਨਹੀਂ ਲੱਗਦਾ, ਘਰ ਦਾ ਸਾਰਾ ਕੰਮ ਮੈਨੂੰ ਕਰਨਾ ਪੈਂਦਾ, ਘਰ ਦੇ ਲੰਗਰ ਤਾਂ ਪੱਕਦੇ ਨਹੀਂ ਤੇ ਗੁਰਦੁਆਰੇ ਕਿੱਥੋਂ ਆਵਾਂਗੇ?
ਭੈਣ ਜੀ ਇਦਾਂ ਵਾ ਵੀ ਗੁਰੂ ਸਾਹਿਬ ਨੇ ਗੁਰਬਾਣੀ 'ਚ ਫਰਮਾਨ ਕਰਦੇ ਆ, ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ। ਤੇ ਭੈਣ ਜੀ ਇਹ ਸੇਵਾ ਤੁਸੀਂ ਆਪਣੇ ਗੁਰਦੁਆਰੇ ਵੀ ਕਰਨੀ ਆ ਤੇ ਘਰ 'ਚ ਵੀ ਕਰਿਆ ਕਰੋ। ਤੁਸੀਂ ਕਹਿੰਦੇ ਘਰ ਦਾ ਲੰਗਰ ਨਹੀਂ ਲੱਥਦਾ, ਤੇ ਇਹ ਕਰਕੇ ਗੁਰਦੁਆਰਾ ਸਾਹਿਬ ਦਰਸ਼ਨ ਕਰਿਆ ਕਰੋ, ਆਪਣੇ ਹੱਥਾਂ ਨਾਲ ਸੇਵਾ ਕਰੋ ਤੇ ਸਾਰਾ ਕੁਝ ਮਾਲਕ ਕਿਰਪਾ ਕਰ ਦਿੰਦਾ ਵਾ, ਉਹਨੂੰ ਫਿਰ ਦੁੱਖ ਨੂੰ ਸੁੱਖ 'ਚ ਕੱਟ ਦਿੰਦਾ ਵਾ। ਠੀਕ ਹੈ ਭੈਣ ਜੀ?
ਕੀ ਕਰਾਂ ਬਾਬਾ ਜੀ, ਮੈਂ ਤਾਂ ਸਹੁਰੇ ਤੋਂ ਬਹੁਤ ਤੰਗ ਆਈ ਹੋਈ ਆ। ਕੋਈ ਘਰ ਦਾ ਕੰਮ ਨਹੀਂ ਕਰਦਾ, ਬੋਲਦਾ ਨਹੀਂ ਚੰਗਾ, ਵੱਢ ਖਾਣਿਆਂ ਵਾਂਗੂ ਪੈਂਦਾ ਵਾ, ਸਾਰਾ ਦਿਨ ਬਹੁਤ ਦੁਖੀ ਕਰਦਾ, ਸਾਰੇ ਘਰ ਦੇ ਕੰਮ ਮੇਰੇ ਸਿਰ ਤੇ ਆ।
ਭੈਣੇ ਸਹੁਰੇ ਦੀ ਇੱਜ਼ਤ ਕਰਿਆ ਕਰ, ਸਹੁਰਾ ਜਿਹੜਾ ਵਾ ਪਿਓਆਂ ਦੇ ਬਰਾਬਰ ਹੁੰਦਾ ਵਾ, ਉਹਨੂੰ ਇਸ ਤਰ੍ਹਾਂ ਬਣ ਕੇ ਵਿਖਾਉਣਾ ਆਪਾਂ, ਉਹ ਤੈਨੂੰ ਨਹੁੰ ਵਿਖੇ ਤੇ ਤੂੰ ਉਹਨੂੰ ਧੀ ਦਿਖੇ, ਇਸ ਤਰ੍ਹਾਂ ਬਣ ਕੇ ਰਹਿਣਾ ਭੈਣੇ। ਗੁਰਦੁਆਰਾ ਸਾਹਿਬ ਆਇਓ ਤੇ ਸੇਵਾ ਜ਼ਰੂਰ ਕਰਿਓ।
ਠੀਕ ਹੈ ਬਾਬਾ ਜੀ, ਜ਼ਰੂਰ ਆਵਾਂਗੇ।
ਚੰਗਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੰਗਾ ਬਾਬਾ ਜੀ।
ਆ ਜਾ ਪੁੱਤ, ਐਤਕੀ ਤੇਰਾ ਰਿਜ਼ਲਟ ਬੜਾ ਵਧੀਆ ਆਇਆ।
ਹਾਂਜੀ ਦਾਦਾ ਜੀ, ਇਦਾਂ ਹੀ ਆ ਨਾ ਫਿਰ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਸਰਦਾਰ ਗੁਰਮੁਖ ਸਿੰਘ ਜੀ, ਅੱਜ ਸਾਡੇ ਵੱਲ ਕਿਵੇਂ ਆਉਣੇ ਹੋਏ?
ਬਸ ਬਿਸ਼ਨ ਸਿੰਘ ਤੁਹਾਡੇ ਵਾਲੀ ਇਦਾਂ ਵੀ ਆਪਾਂ ਜਿਹੜਾ ਸਾਲਾਨਾ ਸਮਾਗਮ ਕਰਾਉਣੇ ਹਰ ਸਾਲ, ਤੇ ਇਸ ਵਾਰ ਵੀ ਕਰਵਾ ਰਹੇ ਆ।
ਹਾਂ। ਹਾਂ ਹਾਂ, ਬਹੁਤ ਵਧੀਆ। ਤੇ ਫਿਰ
ਉੱਥੇ ਪ੍ਰਸ਼ਾਦਿਆਂ ਵਾਸਤੇ ਭੈਣਾਂ ਚਾਹੀਦੀਆਂ ਸੀ, ਤੇ ਆਪਾਂ ਭੈਣ ਜੀ ਨੂੰ ਬੇਨਤੀ ਕਰਨ ਆਏ ਹਾਂ ਤੇ ਉਹਨਾਂ ਨੂੰ ਕਰਤੀ ਆ।
ਆਹ, ਸ਼ੁਕਰ ਹੈ, ਸ਼ੁਕਰ ਹੈ। ਹਾਂ, ਤੇ ਸਰਦਾਰ ਗੁਰਮੁਖ ਸਿੰਘ ਜੀ, ਮੇਰੇ ਲਈ ਕੋਈ ਸੇਵਾ ਹੋਵੇ ਤਾਂ ਜ਼ਰੂਰ ਦੱਸਿਓ।
ਬਿਸ਼ਨ ਸਿਆਂ ਤੁਹਾਡੇ ਲੈ ਕੇ ਸੇਵਾ ਉੱਥੇ ਵਾਧੂ ਆ, ਤੁਸੀਂ ਉੱਥੇ ਆਇਓ ਲੰਗਰ 'ਚ ਤੁਹਾਡੀ ਸੇਵਾ ਲਾਵਾਂਗੇ ਕੋਈ ਨਾ ਕੋਈ।
ਠੀਕ ਹੈ ਜੀ, ਜ਼ਰੂਰ ਆਵਾਂਗੇ ਜੀ। ਨਾਲੇ ਨਾ ਮੇਰੀ ਪੋਤੀ ਨੂੰ ਵਧਾਈ ਦਿਓ, ਫਸਟ ਆਈ ਆ।
ਉਹ ਬਹੁਤ ਬਹੁਤ ਵਧਾਈਆਂ ਬਿਸ਼ਨ ਸਿਆਂ, ਮੁਬਾਰਕਾਂ।
ਇਹ ਦੇਖਿਆ, ਬਾਬਾ ਜੀ ਵੀ ਖੁਸ਼ ਹੋ ਗਏ। ਚੰਗਾ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੰਗਾ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਜਾ, ਆਪਾਂ ਖੁਸ਼ਖਬਰੀ ਦਈਏ।